ਭਾਜਪਾ ਦੇ ਉਮੀਦਵਾਰ ਤਰਨਜੀਤ ਸੰਧੂ ਅੱਜ ਸਾਡੇ ਨਾਲ ਨੇ, ਗੱਲ ਕਰ ਲਿਆ। ਸੰਧੂ ਸਾਹਿਬ, ਅਹ, ਤਰੁਣ ਚੁੱਘ ਜੀ ਤੁਹਾਡੇ ਨਾਲ ਨੇ ਅੱਜ ਦਿਨ ਤੋਂ, ਕਿਸ ਤਰ੍ਹਾਂ ਦਾ ਲੱਗ ਰਿਹਾ ਉਹਨਾਂ ਦੇ ਨਾਲ ਕਿ ਤੁਹਾਨੂੰ ਕਿਸ ਰਿਸਪਾਂਸ ਮਿਲ ਰਿਹਾ?
ਦੇਖੋ, ਉਹ ਤਾਂ ਸਾਡੇ ਇੱਕ ਇੰਪੋਰਟੈਂਟ ਲੀਡਰ ਨੇ, ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ, ਸੈਂਟਰਲ ਇਲਾਕੇ 'ਚ ਉਹਨਾਂ ਦਾ ਬੜਾ ਹੋਲਡ ਹੈਗਾ। ਉਹਨਾਂ ਦੇ ਆਉਣ ਨਾਲ ਬਹੁਤ ਅੱਛਾ ਲੱਗਾ। ਲੇਕਿਨ ਤੁਹਾਨੂੰ ਮੈਂ ਤੁਸੀਂ ਆਪ ਹੀ ਦੇਖਿਆ ਆ ਕਿ ਇੱਥੇ ਲੋਕਾਂ 'ਚ ਬਹੁਤ ਜਜ਼ਬਾਤ ਹੈ। ਅੰਮ੍ਰਿਤਸਰ ਸਾਰੇ 'ਚ ਡਿਵੈਲਪਮੈਂਟ ਲਈ ਐਤਕਾਂ ਬੜੀ ਐਕਸਾਈਟਮੈਂਟ ਹੈ ਤੇ ਲੋਕ ਇਹ ਚਾਹੁੰਦੇ ਨੇ ਜੋ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਾਕੀ ਭਾਰਤ ਲਈ ਕੀਤਾ, ਉਹਦਾ ਫਾਇਦਾ ਅਸੀਂ ਅੰਮ੍ਰਿਤਸਰ ਵੀ ਚੁੱਕੀਏ। ਤੇ ਮੇਰਾ ਫੋਕਸ ਬਿਲਕੁਲ ਸਿੱਧਾ ਡਿਵੈਲਪਮੈਂਟ ਤੇ ਆ। ਸਾਡੇ ਇੱਥੇ ਬੜੀਆਂ ਪ੍ਰੋਬਲਮਸ ਨੇ, ਕਾਨੂੰਨੀ ਵਿਵਸਥਾ ਦੀ ਪ੍ਰੋਬਲਮ ਹੈ, ਡਰੱਗਸ ਦੀ ਪ੍ਰੋਬਲਮ ਹੈ, ਸਾਫ ਸਫਾਈ ਦੀ। ਆ ਦੇਖੋ ਤੁਸੀਂ, ਇਹ ਆਪਾਂ ਸਮਾਰਟ ਸਿਟੀ ਕਹਿੰਦੇ ਹਾਂ, ਮਤਲਬ ਇਹਨਾਂ ਨੇ ਪੈਸੇ ਵੀ ਖਾ ਗਏ ਤੇ ਸਮਾਰਟ ਸਿਟੀ ਵੀ ਨਹੀਂ ਬਣਾਈ। ਤੇ ਇਹੋ ਜਿਹੀਆਂ ਸਾਰੀਆਂ ਚੀਜ਼ਾਂ, ਤੇ ਉਹਦੇ ਨਾਲ ਆਪਾਂ ਇੱਥੋਂ ਦੀ ਇਨਕਮ ਵਧਾਣੀ ਹੈ, ਖਾਸ ਤੌਰ ਤੇ ਸਾਡੀ ਇੰਡਸਟਰੀ, ਕਾਮਰਸ ਤੇ ਐਗਰੀਕਲਚਰ।
ਸੰਧੂ ਸਾਹਿਬ, ਕੱਲ ਕੱਲ ਕੇਜਰੀਵਾਲ ਸਾਹਿਬ ਦਾ ਦੋ ਦਿਨ ਪਹਿਲੇ ਸ਼ੋਅ ਸੀਗਾ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਿ ਉਹ ਸੰਗਤ ਕੋਈ ਨਜ਼ਰ ਤੇ ਆਈ ਨਹੀਂ?
ਦੇਖੋ, ਅੰਮ੍ਰਿਤਸਰ ਗੁਰੂ ਨਗਰੀ ਹੈ, ਇੱਥੇ ਜੋ ਵੀ ਆਣਾ ਚਾਹਵੇ ਜੀ ਆਇਆਂ ਨੂੰ। ਲੇਕਿਨ ਸ਼ੋਅ ਕਰਨਾ ਸਭ ਤੋਂ ਪਹਿਲਾਂ ਅਕਾਊਂਟੇਬਿਲਿਟੀ ਦੇਣ ਦੀ ਲੋੜ ਆ। ਜਿਹੜੇ ਅੰਮ੍ਰਿਤਸਰ ਦੇ ਲੋਕ ਜਿਨ੍ਹਾਂ ਨੇ ਇੰਨੀ ਭਾਰੀ ਅੰਮ੍ਰਿਤਸਰ ਛੱਡ ਕੇ ਪੰਜਾਬ ਦੇ ਲੋਕਾਂ ਨੇ ਆਪ ਲਈ ਬੜੀ ਜ਼ੋਰ ਨਾਲ ਵੋਟ ਕੀਤੀ, ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ, ਬਾਕੀਆਂ ਦੀ ਵੀ ਰਿਸਪੌਂਸਿਬਿਲਟੀ ਆ, ਮੇਰੀ ਵੀ ਆ ਕਿ ਅਸੀਂ ਫੋਕਸ ਰੱਖੀਏ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ। ਤੇ ਜੋ ਵੀ ਆਇਆ, ਜਿਸ ਤਰ੍ਹਾਂ ਵੀ ਆਇਆ, ਤੁਸੀਂ ਬੈਟਰ ਆਬਜ਼ਰਵਰ ਹੋ, ਮੈਂ ਇਹੋ ਜਿਹੀ ਗੱਲ 'ਚ ਪੋਲੀਟੀਕਲ ਕਮੈਂਟਰੀ ਨਹੀਂ ਕਰਦਾ।
ਆਪ ਵਿਧਾਇਕ ਖੁਦ ਇਹਦੇ ਤੇ ਅਹ, ਕਰਦੇ ਨੇ, ਪੁਆਇੰਟ ਆਊਟ ਕਰਦੇ ਨੇ ਕਿ ਸ਼ੋਅ ਜਿਹੜਾ ਫਲਾਪ ਰਿਹਾ ਹੈ।
ਵੈਸੇ ਆਪ ਦੇ ਵਿਧਾਇਕ ਤਾਂ ਬੜਾ ਕੁਝ ਕਹਿੰਦੇ ਨੇ। ਆ ਜਿਹੜੀ ਇੱਥੋਂ ਦੀ ਡਰੱਗਸ ਦੀ ਪ੍ਰੋਬਲਮ ਹੈ, ਉਹਦੇ ਤੇ ਵੀ ਬੜੇ ਕਮੈਂਟਸ ਦਿੱਤੇ ਨੇ, ਬੜੇ ਸੀਰੀਅਸ ਕਮੈਂਟਸ ਦਿੱਤੇ ਨੇ, ਐਲੀਗੇਸ਼ਨਸ ਵੀ ਲਗਾਏ ਨੇ। ਉਹਨਾਂ ਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਤੇ ਡਰੱਗਸ ਐਸੀ ਗੱਲ ਹੈ, ਐਸੀ ਚੀਜ਼ ਹੈ ਕਿ ਕਾਲੀਆਂ ਐਨਕਾਂ ਨਾਲ ਇਹਨੂੰ ਨਹੀਂ ਦੇਖਣਾ ਚਾਹੀਦਾ, ਕਿਉਂਕਿ ਸਾਡੀਆਂ ਅ- ਅਗਲੀਆਂ ਨਸਲਾਂ ਉਹਨਾਂ ਬਹੁਤ ਡੀਪਲੀ ਇੰਪੈਕਟ ਹੋ ਰਹੀਆਂ, ਤੇ ਉਹਦੇ ਲਈ ਕਰਨਾ ਚਾਹੀਦਾ ਆ। ਤੇ ਮੈਂ ਅੱਜ ਆਪਣੇ ਭਾਸ਼ਣ 'ਚ ਵੀ ਦੱਸਿਆ ਕਿ ਕੀ ਕੀ ਅਸੀਂ ਕਰਾਂਗੇ।
ਸ਼ੁਕਰੀਆ। ਸੋ ਅ, ਤਰਨਜੀਤ ਸਿੰਘ ਸੰਧੂ ਜੋ ਭਾਜਪਾ ਦੇ ਉਮੀਦਵਾਰ ਨੇ, ਸਵੇਰ ਤੋਂ ਹੀ ਅੱਜ ਤਰੁਣ ਚੁੱਘ ਦੇ ਨਾਲ ਰੈਲੀਆਂ ਕਰ ਰਹੇ ਨੇ ਔਰ ਅਖੀਰ ਤੇ ਕਟਰਾ ਅ, ਬੰਬੇ ਵਾਲਾ ਖੂਹ ਦੇ ਉੱਤੇ ਉਹਨਾਂ ਦੀ ਰੈਲੀ ਹੋਈ ਹੈ, ਜਿਹਦੇ ਵਿੱਚ ਖਾਸ ਕਰਕੇ ਤਰਨਜੀਤ ਸੰਧੂ ਨੇ ਨਸ਼ਿਆਂ ਦੇ ਮੁੱਦੇ ਨੂੰ ਉਭਾਰਿਆ ਹੈ ਕਿ ਨਸ਼ੇ ਦੇ ਵਪਾਰ ਨੂੰ ਇਹ ਪਾਣ ਦੇ ਆਉਣ ਦੇ ਉੱਤੇ ਉਹ ਠੱਲ ਪਾਉਣਗੇ, ਉਹਨਾਂ ਬੰਦਿਆਂ ਨੂੰ ਜੇਲ੍ਹ ਤੇ ਪਹੁੰਚਾਉਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।